ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ duniya crime di। ਪਰ crime ਦੇ ਨਾਲ ਨਾਲ ਹੁਣ ਮੇਰੀ ਕੋਸ਼ਿਸ਼ ਆ ਕੁਝ ਹੋਰ ਵੀ ਜੋ ਖਬਰਾਂ ਆਸੇ-ਪਾਸੇ ਆਪਣੇ ਹੁੰਦੀਆਂ ਨੇ, ਕੁਝ ਇੰਟਰਸਟਿੰਗ ਜਾਂ ਕਿਸੇ ਵੀ ਤਰ੍ਹਾਂ ਦੀਆਂ ਜਿਹੜੀਆਂ ਤੁਹਾਡੀ ਜਾਣਕਾਰੀ 'ਚ ਕੁਝ ਵਾਧਾ ਕਰਨ ਜਾਂ ਤੁਹਾਨੂੰ ਠੀਕ ਲੱਗਣਗੀਆਂ, ਉਹ ਰੌਚਕ ਲੱਗਣਗੀਆਂ, ਉਹ ਸਾਰੀਆਂ ਲੈ ਕੇ ਆਉਣ ਦੀ ਵੀ ਕੋਸ਼ਿਸ਼ ਹੈਗੀ ਹੈ। ਇੱਕ ਇਹ ਨਿਊਜ਼ ਆ ਰਹੀ ਆ, ਸ਼ੁੱਕਰਵਾਰ ਦੀ ਖਬਰ ਹੈਗੀ ਆ ਜੀ ਇਹ 30 ਤਰੀਕ ਦੀ, 30 ਅਗਸਤ ਦੀ। ਬੜੀ ਅਜੀਬ ਤਰ੍ਹਾਂ ਦੀ ਖਬਰ ਆ। ਖਬਰ ਐਸੀ ਕਿ ਜਿਹੜੀ ਪਾਕਿਸਤਾਨ ਦੀ ਇਸ ਟਾਈਮ ਦੀ ਜਿਹੜੀ ਹਾਲਤ ਹੈਗੀ ਆ, ਸਮਾਜ ਦੀ ਹਾਲਤ, ਆਰਥਿਕ ਹਾਲਤ, ਰਾਜਨੀਤਿਕ ਹਾਲਤ ਜੋ ਪਾਕਿਸਤਾਨ ਦੀ ਬਣ ਚੁੱਕੀ ਹੈ ਇਸ ਟਾਈਮ ਦੀ, ਉਹਨੂੰ ਪੂਰੇ ਕਲੀਅਰ ਤਰੀਕੇ ਦੇ ਨਾਲ ਜੇ ਆਪਾਂ ਦੇਖਣਾ ਹੋਵੇ ਤਾਂ ਇੱਕ ਜਿਹੜਾ ਸ਼ੁੱਕਰਵਾਰ ਨੂੰ 3 ਵਜੇ ਤੋਂ ਲੈ ਕੇ 3:30 ਵਜੇ ਤੱਕ ਦਾ ਟਾਈਮ ਸੀ, ਉਹੀ ਸਾਰਾ ਕੁਝ ਨੂੰ ਜਿਵੇਂ ਇੰਗਲਿਸ਼ ਕਹਿੰਦੇ ਆ ਕਿ ਸਮਰਾਈਜ਼ ਕਰ ਦਿੰਦਾ, ਪਰਿਭਾਸ਼ਿਤ ਕਰ ਦਿੰਦਾ ਹਰ ਚੀਜ਼ ਨੂੰ ਕਿ ਕੀ ਗਲਤ ਹੋ ਰਿਹਾ ਉੱਥੇ। ਹੁਣ ਖਬਰ ਇਹ ਹੈਗੀ ਆ, ਕਰਾਚੀ ਪਾਕਿਸਤਾਨ ਦਾ ਸਭ ਤੋਂ ਵੱਡਾ ਸ਼ਹਿਰ, ਉਹਨਾਂ ਦਾ ਸਭ ਤੋਂ ਅਮੀਰ ਸ਼ਹਿਰ, ਇੰਡੀਆ ਦਾ ਆਪਣਾ ਮੁੰਬਈ ਤੇ ਉਹਨਾਂ ਦਾ ਕਰਾਚੀ, ਆਪਸ 'ਚ ਕੰਪੈਰੀਜ਼ਨ ਨਹੀਂ ਹੈਗਾ ਕੋਈ, ਬਹੁਤ ਜ਼ਿਆਦਾ ਫਰਕ ਆ। ਪਰ ਉਹਨਾਂ ਦੇ ਲਈ ਕਰਾਚੀ ਉਵੇਂ ਆ ਜਿਵੇਂ ਸਾਡੇ ਲਈ ਮੁੰਬਈ ਆ, ਆਰਥਿਕ ਰਾਜਧਾਨੀ ਉਹਨਾਂ ਦੀ। ਇੱਕ ਮਾਲ ਖੁੱਲ੍ਹਦਾ ਸ਼ੁੱਕਰਵਾਰ ਨੂੰ ਉੱਥੇ ਪਹਿਲੀ ਵਾਰ, ਪਾਕਿਸਤਾਨ ਦਾ ਸਭ ਤੋਂ ਵੱਡਾ ਮਾਲ ਹੈ ਇਹ। ਪਰ ਮਾਲ ਇਹ ਕਿਸ ਚੀਜ਼ ਦਾ? ਇਹਨਾਂ ਨੂੰ ਇੰਗਲਿਸ਼ 'ਚ ਕਹਿੰਦੇ ਆ ਥਰਿਫਟ ਮਾਲ। ਥਰਿਫਟ ਮਾਲ ਮਤਲਬ ਜਿੱਥੇ ਪਹਿਲਾਂ ਵਰਤੀਆਂ ਹੋਈਆਂ ਚੀਜ਼ਾਂ ਨੂੰ ਉੱਥੇ ਵੇਚਿਆ ਜਾਂਦਾ, ਰੀਸੇਲ ਕੀਤਾ ਜਾਂਦਾ ਤੇ ਬਹੁਤ ਹੀ ਸਸਤੇ ਰੇਟ ਦੇ ਵਿੱਚ ਕੀਤਾ ਜਾਂਦਾ। ਇਹ ਹੁੰਦੇ ਆ, ਇਹਨਾਂ ਨੂੰ ਕਹਿੰਦੇ ਆ ਥਰਿਫਟ ਮਾਲ। ਪਾਕਿਸਤਾਨ ਦੇ ਵਿੱਚ ਇਹ ਸਭ ਤੋਂ ਵੱਡਾ ਮਾਲ ਸੀਗਾ। ਬਹੁਤ ਟਾਈਮ ਤੋਂ ਇਹਦੀ ਉਹ ਪ੍ਰਮੋਸ਼ਨ ਹੋ ਰਹੀ ਸੀ, ਕਾਫੀ ਐਡ ਵਗੈਰਾ ਆ ਰਹੀਆਂ ਸੀ ਇਹਦੀਆਂ ਉੱਥੇ ਪਾਕਿਸਤਾਨ ਦੇ ਵਿੱਚ। ਹੁਣ ਹੋਇਆ ਕੀ, ਸ਼ੁੱਕਰਵਾਰ ਨੂੰ ਜੁਮੇ ਵਾਲੇ ਦਿਨ 3 ਵਜੇ ਓਪਨਿੰਗ ਹੈ ਇਸ ਮਾਲ ਦੀ। ਬਹੁਤ ਸਮਾਨ ਰੱਖਿਆ ਹੋਇਆ ਉਹਨਾਂ ਨੇ ਉੱਥੇ, ਬਹੁਤ ਤਰ੍ਹਾਂ ਦੀਆਂ ਆਈਟਮਾਂ ਨੇ, ਜੈਕਟਸ, ਕੱਪੜੇ, ਬੱਚਿਆਂ ਦੇ ਕੱਪੜੇ, ਇਸਤਰੀਆਂ ਦੇ, ਔਰਤਾਂ ਦੇ ਕੱਪੜੇ, ਮਰਦਾਂ ਦੇ ਕੱਪੜੇ, ਬਹੁਤ ਕੁਝ ਹੈਗਾ ਉੱਥੇ। ਤੇ ਕੀਮਤ ਕੀ ਹੈ ਰੱਖੀ ਸੀ ਉਹਨਾਂ ਨੇ ਮਾਲ ਦੇ ਵਿੱਚ? ਹਰ ਇੱਕ ਪ੍ਰੋਡਕਟ ਦੀ ਸਿਰਫ 50 ਰੁਪਏ, ਪਾਕਿਸਤਾਨੀ 50 ਰੁਪਏ। ਸਿਰਫ 50 ਰੁਪਏ ਦੇ ਵਿੱਚ ਤੁਸੀਂ ਕੋਈ ਵੀ ਪ੍ਰੋਡਕਟ ਉੱਥੋਂ ਜਾ ਕੇ ਲੈ ਸਕਦੇ ਹੋ। ਪਰ ਹੁੰਦਾ ਕੀ ਆ, ਕਿਉਂਕਿ ਇਹਦੀ ਐਡ ਬਹੁਤ ਜ਼ਿਆਦਾ ਹੋਈ ਤੇ 3 ਵਜੇ ਤੋਂ ਪਹਿਲਾਂ ਸਿਕਿਉਰਿਟੀ ਵਾਲੇ ਸੀਗੇ ਉੱਥੇ, ਪਰ ਉਹ ਉਨੇ ਜ਼ਿਆਦਾ ਨਹੀਂ ਸੀਗੇ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ, ਹਜੂਮ ਇਕੱਠਾ ਹੋ ਗਿਆ। ਜਦੋਂ ਹੀ ਉਹ ਖੁੱਲ੍ਹਦਾ ਗੇਟ 3:30 ਵਜੇ ਤੱਕ, ਅੱਧੇ ਘੰਟੇ ਤੱਕ, 3:30 ਹੁੰਦੇ ਹੁੰਦੇ ਨਾ ਉੱਥੇ ਕੋਈ ਕੱਪੜਾ ਬਚਿਆ, ਨਾ ਉੱਥੇ ਕੁਝ ਹੋਰ ਬਚਿਆ। ਤੁਸੀਂ ਆਪਣੀ ਸਕਰੀਨ ਦੇ ਉੱਪਰ ਵੀਡੀਓਜ਼ ਵੀ ਦੇਖ ਸਕਦੇ ਹੋ ਇਹ ਕਿਸ ਤਰ੍ਹਾਂ ਨਾਲ ਲੋਕਾਂ ਨੇ ਅੰਦਰ ਜਾ ਕੇ ਲੁੱਟ ਮਚਾਈ। ਇੱਕ ਜਿਹੜੇ 50 ਪਾਕਿਸਤਾਨੀ ਰੁਪਈਏ ਸੀਗੇ ਉਹ ਵੀ ਦੇਣ ਦਾ ਉਹਨਾਂ ਨੂੰ ਮਤਲਬ ਨਹੀਂ ਠੀਕ ਸਮਝਿਆ ਉਹਨਾਂ ਨੇ, ਸਿਰਫ ਮਾਲ ਨੂੰ ਲੁੱਟਣਾ ਸਮਝਿਆ ਤੇ ਕੋਈ ਚੀਜ਼ ਉੱਥੇ ਟਿਕਾਣੇ ਸਿਰ ਨਹੀਂ ਪਈ ਰਹਿਣ ਦਿੱਤੀ। ਸਭ ਕੁਝ ਆਪਣੇ ਬੈਗਾਂ 'ਚ ਭਰ ਭਰ ਕੇ ਲੋਕ ਲੈ ਗਏ, ਕਿ ਬੱਚਿਆਂ ਦੇ ਕੱਪੜੇ, ਜਿਹਦੇ ਹੱਥ 'ਚ ਜੋ ਕੁਝ ਵੀ ਆਇਆ ਉਹ ਸਾਰਾ ਕੁਝ ਉਹ ਉੱਥੋਂ ਲੈ ਕੇ ਚਲੇ ਗਏ। ਸਿਕਿਉਰਿਟੀ ਗਾਰਡ ਬਹੁਤ ਥੋੜ੍ਹੇ ਜਿਹੇ ਸੀ, ਉਹ ਕਰਦੇ ਕੀ, ਤੇ ਉਹਨਾਂ ਦੀ ਵੀ ਕੁੱਟਮਾਰ ਕੀਤੀ ਗਈ, ਮਾਲ ਦੇ ਸ਼ੀਸ਼ੇ ਭੰਨੇ ਗਏ, ਹਰ ਤਰ੍ਹਾਂ ਦੀ ਤੋੜ-ਫੋੜ ਕੀਤੀ ਗਈ। ਤਾਂ ਇਹ ਜਿਹੜੀਆਂ ਤਸਵੀਰਾਂ, ਇਹ ਜਿਹੜੇ ਵੀਡੀਓਜ਼ ਨੇ, ਇਹ ਤੁਹਾਨੂੰ ਕਿਸੇ ਬਹੁਤ ਵਧੀਆ ਭਵਿੱਖ ਦਾ ਵੱਲ ਇਸ਼ਾਰਾ ਕਰਦੇ ਨਹੀਂ ਦਿਖਦੇ।
ਤੇ ਹੋ ਸਕਦਾ ਕੋਈ ਪਾਕਿਸਤਾਨੀ ਭਰਾ ਇਹ ਵੀਡੀਓ ਸ਼ਾਇਦ ਮੇਰੇ ਚੈਨਲ ਤੇ ਵੀ ਦੇਖ ਕੇ ਜਾਂ ਕਿਤੇ ਵੀ ਕਿਸੇ ਇੰਡੀਅਨ ਚੈਨਲ ਦੇ ਉੱਪਰ ਦੇਖ ਕੇ ਗੁੱਸਾ ਵੀ ਕਰਨਗੇ ਕਿ ਸਾਡਾ ਦਿਖਾ ਰਹੇ ਆ ਸਭ ਕੁਝ, ਪਰ ਉਲਟਾ ਵਾ, ਜੇ ਆਪਾਂ ਚੀਜ਼ਾਂ ਨੂੰ ਆਪਣੀਆਂ ਨੂੰ ਆਪਾਂ ਦੇਖਦੇ ਹਾਂ ਕਿ ਘਰੇ ਗੰਦਗੀ ਹੈ ਤਾਂ ਉਸ ਜਗ੍ਹਾ ਤੇ ਹਾਈਲਾਈਟ ਜ਼ਿਆਦਾ ਹੋਣੀ ਚਾਹੀਦੀ ਆ, ਉਹਨੂੰ ਸਾਫ਼ ਕਰਨਾ ਚਾਹੀਦਾ। ਤੇ ਉੱਤੋਂ ਵੱਡੀ ਗੱਲ ਇਹ ਆ ਕਿ ਕਰਾਚੀ ਦੇ ਵਿੱਚ ਹੋ ਰਿਹਾ। ਹੁਣ ਮੈਂ ਤੁਹਾਨੂੰ ਅੱਗੇ ਦੱਸ ਦਿੰਦਾ, ਕਰਾਚੀ ਪਾਕਿਸਤਾਨ ਦਾ ਉਹ ਸ਼ਹਿਰ ਆ ਜਿਹੜਾ ਪੂਰੇ ਪਾਕਿਸਤਾਨ ਦੀ 25% GDP ਦਾ ਹਿੱਸੇਦਾਰ ਆ। ਤੇ ਜੇ ਕਰਾਚੀ ਨੂੰ ਛੱਡ ਦਈਏ ਤਾਂ ਬਾਕੀ ਪਾਕਿਸਤਾਨ ਦੀ ਹਾਲਤ ਤੁਸੀਂ ਸਮਝ ਸਕਦੇ ਹੋ। ਤੇ ਜੇ ਇਹੋ ਜਿਹਾ ਕੁਛ, ਇਹੋ ਜਿਹੀ ਲੁੱਟ ਖਸੁੱਟ ਇੰਨੀ ਜ਼ਿਆਦਾ, 50 ਰੁਪਏ ਵੀ ਨਾ ਦੇਣ ਦੀ ਇੱਕ ਮਾਨਸਿਕਤਾ ਤੇ ਸਿਰਫ ਉਹਨੂੰ ਉਹਦੇ ਨਾਲੋਂ ਬਜਾਏ ਕਿ ਲੁੱਟ ਲੈਣਾ, ਤੇ ਜੇ ਕਰਾਚੀ ਦੇ ਹਾਲਾਤ ਇਹ ਨੇ ਤਾਂ ਬਾਕੀ ਦੇ ਦੇਸ਼ ਦੇ ਹਾਲਾਤ, ਬਾਕੀ ਪਾਕਿਸਤਾਨ ਦੇ ਹਾਲਾਤ ਇਸ ਟਾਈਮ ਦੇ ਕੀ ਹੋਣਗੇ, ਤੁਸੀਂ ਸਮਝ ਸਕਦੇ ਹੋ। 25% GDP ਆ, ਪਰ ਜੇ ਰੈਵਨਿਊ ਦੀ ਗੱਲ ਕਰੀਏ ਤਾਂ ਰੈਵਨਿਊ ਕਰਾਚੀ ਦਾ ਪੂਰੇ ਕੰਟਰੀ ਦਾ 50% ਤੋਂ ਵੀ ਜ਼ਿਆਦਾ। ਇਹ ਹਾਲਤ ਆ। ਕਰਜ਼ੇ ਦੇ ਵਿੱਚ ਡੁੱਬ ਚੁੱਕਿਆ ਇੱਕ ਪੂਰਾ ਦਾ ਪੂਰਾ ਦੇਸ਼, 254 ਬਿਲੀਅਨ ਡਾਲਰ ਦਾ ਕਰਜ਼ਾ ਪਾਕਿਸਤਾਨ ਦੇ ਸਿਰ ਤੇ। ਤਾਂ ਨਾਮ ਇਹਦਾ ਰੱਖਿਆ ਗਿਆ ਸੀ ਡ੍ਰੀਮ ਬਾਜ਼ਾਰ ਕਰਾਚੀ, ਪਰ ਉਹ ਡ੍ਰੀਮ ਤਾਂ ਕਾਹਦਾ ਸੀਗਾ, ਸੁਪਨਾ ਤਾਂ ਉਹ ਪਤਾ ਨਹੀਂ ਸੁਪਨਾ ਹੋਇਆ ਕਿ ਨਹੀਂ, ਪਰ ਉਹ ਮਾਲਕਾਂ ਦੇ ਲਈ, ਓਨਰ ਦੇ ਲਈ ਇੱਕ ਬੁਰੇ ਸੁਪਨੇ 'ਚ ਬਦਲ ਗਿਆ। ਈਵਨ ਉਹਨਾਂ ਦੇ ਲਈ ਵੀ ਮੈਂ ਤਾਂ ਕਹੂੰਗਾ ਕਿ ਜਿਹੜੇ ਕੁਝ ਲੁੱਟ ਕੇ ਵੀ ਲੈ ਕੇ ਗਏ ਉਹ, ਕਿਉਂਕਿ ਤੁਸੀਂ ਹੁਣ ਸਾਰੀ ਜ਼ਿੰਦਗੀ ਕੀ ਲੁੱਟਮਾਰ ਕਰਦੇ ਤਾਂ ਨਹੀਂ ਰਹੋਗੇ। ਤੁਹਾਡੇ ਲਈ ਵੀ ਇੱਕ ਬੁਰਾ ਸੁਪਨਾ, ਇੱਕ ਪੂਰੇ ਦੇ ਪੂਰੇ ਸਮਾਜ ਦੇ ਲਈ ਇੱਕ ਬੁਰਾ ਸੁਪਨਾ, ਇੱਕ ਬਹੁਤ ਭਵਿੱਖ ਦੀ ਤੁਹਾਨੂੰ ਇੱਕ ਬਹੁਤ ਹੀ ਕਾਲੀ ਤਸਵੀਰ ਇੱਥੋਂ ਦਿਖਦੀ ਆ। ਤਾਂ ਇਹ ਇੱਕ ਬਹੁਤ ਵੱਡੀ ਇਨਸੀਡੈਂਟ ਹੋਇਆ ਪਾਕਿਸਤਾਨ ਦੇ ਵਿੱਚ। ਤਾਂ ਇਹ ਸੀਗੀ ਇੱਕ ਛੋਟੀ ਜਿਹੀ ਨਿਊਜ਼, ਪਰ ਬਹੁਤ ਹੀ ਮਹੱਤਵਪੂਰਨ ਨਿਊਜ਼ ਪਾਕਿਸਤਾਨ ਦੇ ਨਜ਼ਰੀਏ ਤੋਂ। ਤਾਂ ਇਹ ਮੈਨੂੰ ਲੱਗਿਆ ਕਿ ਤੁਹਾਡੇ ਨਾਲ ਸਾਂਝੀ ਕਰਨੀ ਚਾਹੀਦੀ ਹੈਗੀ ਹੈ, ਤੁਹਾਡੀ ਦਿਲਚਸਪੀ ਹੋਊਗੀ ਇਸ ਖਬਰ ਦੇ ਵਿੱਚ। ਤੇ ਹੁਣ ਮੈਂ ਤੁਹਾਨੂੰ ਥੋੜੀ ਦੇਰ ਤੋਂ ਬਾਅਦ, ਕੁਝ ਘੰਟਿਆਂ ਤੋਂ ਬਾਅਦ ਮਿਲੂੰਗਾ ਆਪਣੀ ਰੋਜ਼ਾਨਾ ਦੀ crime ਦੀ ਸਟੋਰੀ ਦੇ ਨਾਲ, ਤੇ ਉਦੋਂ ਤੱਕ ਲਈ ਮੈਨੂੰ ਇਜਾਜ਼ਤ ਦਿਓ। ਧੰਨਵਾਦ।